ਜੋ ਅਦਰਸ਼ ਸਕੂਲ ਚਾਉਕੇ ਦਾ ਮਾਮਲਾ ਸਭਨਾਂ ਦੇ ਧਿਆਨ 'ਚ ਹੈ, ਭਖਿਆ ਹੋਇਆ ਹੈ। ਉਸ ਮਸਲੇ ਨੂੰ ਲੈ ਕੇ ਪਿਛਲੇ ਦਿਨੀਂ ਜੋ ਗ੍ਰਿਫਤਾਰੀਆਂ ਹੋਈਆਂ ਸੀ ਪੰਜ ਤਰੀਕ ਨੂੰ, ਵੱਡੀ ਪੱਧਰ ਤੇ ਸਰਕਾਰ ਵੱਲੋਂ ਮੈਨੇਜਮੈਂਟ ਦਾ ਪੱਖ ਪੂਰਦੇ ਹੋਏ ਗ੍ਰਿਫਤਾਰੀਆਂ ਕੀਤੀਆਂ ਸੀ। ਅੱਜ ਲੋਕਾਂ ਦੇ ਏਕੇ ਦੇ ਚਿੱਤੇ ਤਹਿਤ ਵੱਡੀ ਪੱਧਰ ਤੇ ਸਾਡੇ ਭਾਵੇਂ ਭੈਣਾਂ ਨੂੰ ਪਹਿਲਾਂ ਇਹਨਾਂ ਨੇ ਰਿਹਾਅ ਕਰ ਦਿੱਤਾ ਗਿਆ ਸੀ ਲੋਕਾਂ ਦੇ ਦਬਾਅ ਸਦਕਾ, ਅੱਜ ਸਾਡੇ ਪੰਦਰਾਂ ਜਾਂ ਸਤਾਰਾਂ ਕਿਸਾਨ ਤੇ ਸਾਡੇ ਉਹ ਅੱਜ ਫੇਰ ਬਾਹਰ ਆਏ ਆ, ਪਰ ਹਲੇ ਵੀ ਸਾਡੇ ਪੰਜ ਜਿਹੜੇ ਵਰਕਰ ਆ, ਸਾਡੇ ਆਗੂ ਹੈ ਵਿੱਚੇ, ਜਿਨ੍ਹਾਂ ਦੇ ਵਿੱਚ ਸੰਦੀਪ ਟੀਚਰ ਹੈ, ਅਧਿਆਪਕ ਹੈ, ਉਹ ਹਜੇ ਵੀ ਅੰਦਰ ਹੈ। ਉਹਨਾਂ ਖਾਤਰ ਆਪਾਂ ਜਿਹੜਾ ਘੋਲ ਆ ਉਹ ਜਾਰੀ ਰਹੂਗਾ ਤੇ ਉਹ ਜਿੰਨਾ ਚਿਰ ਇਹ ਸਾਡੇ ਸਾਰੇ ਬੰਦੇ ਰਿਹਾਅ ਨਹੀਂ ਕੀਤੇ ਜਾਂਦੇ, ਮੈਨੇਜਮੈਂਟ ਨੂੰ ਸਜ਼ਾਵਾਂ ਨਹੀਂ ਦਿੱਤੀਆਂ ਜਾਂਦੀਆਂ ਤੇ ਸਾਰੇ ਟੀਚਰ ਆ ਜਿਹੜੇ ਕੱਢੇ ਹੋਏ ਆ ਉਹ ਬਹਾਲ ਕਰਕੇ ਅੰਦਰ ਭੇਜੇ ਨਹੀਂ ਜਾਂਦੇ, ਓਨਾ ਚਿਰ ਸਾਡਾ ਸੰਘਰਸ਼ ਆ ਜਿਹੜਾ ਉਹ ਜਾਰੀ ਰਹੂਗਾ।
ਭ੍ਰਿਸ਼ਟ ਮੈਨੇਜਮੈਂਟ ਤੇ ਕੇਸ ਦਰਜ ਕਰੋ, ਦਰਜ ਕਰੋ, ਦਰਜ ਕਰੋ। ਭ੍ਰਿਸ਼ਟ ਮੈਨੇਜਮੈਂਟ ਦੀ ਮਦਦ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।